ਤੁਸੀਂ ਇੱਕ ਆਜ਼ਾਦ ਉਮੀਦਵਾਰ ਦੀ ਹੈਲਪ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਤੁਸੀਂ ਕਿਸ ਤਰ੍ਹਾਂ ਸੋਚ ਕੇ ਇਹਨਾਂ ਨਾਲ ਹੈਲਪ ਕਰਾ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਪੀ ਜੀ, ਤੁਹਾਡੇ ਚੈਨਲ ਦੇ ਰਾਹੀਂ ਮੈਂ ਸਾਰੇ ਸੰਗਰੂਰ ਜ਼ਿਲ੍ਹੇ ਦੇ ਪਾਰਲੀਮੈਂਟ ਹਲਕੇ ਦੇ ਖਾਸ ਕਰਕੇ ਪੁਲਿਸ ਮੁਲਾਜ਼ਮਾਂ ਤੇ ਹੋਰ ਸੰਬੰਧਿਤ ਡਿਪਾਰਟਮੈਂਟ ਦੇ ਜੋ ਰਿਟਾਇਰ ਮੁਲਾਜ਼ਮ ਨੇ ਜਾਂ ਨੌਕਰੀਆਂ ਕਰ ਰਹੇ ਜੋ ਪੁਲਿਸ ਦੇ ਡਿਪਾਰਟਮੈਂਟ ਦੇ ਸਾਡੇ ਮੁਲਾਜ਼ਮ ਨੇ, ਸਾਡੇ ਸਾਥੀ, ਤੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਤਕਰੀਬਨ 3 ਸਾਲ ਪਹਿਲਾਂ ਅਸੀਂ ਬਲਵਿੰਦਰ ਸਿੰਘ ਸੇਖੋਂ ਸਾਬਕਾ ਡੀਐਸਪੀ ਸਾਹਿਬ ਨਾਲ ਜੁੜੇ ਸੀਗੇ, ਕਿਉਂਕਿ ਇਹ ਪੰਜਾਬ ਦੀ ਜੋ ਨਸ਼ਿਆਂ ਦੀ ਅੱਜ ਹਾਲਤ ਮਾੜੀ ਹੈ, ਪੰਜਾਬ ਦੀ ਜਵਾਨੀ ਦੀ ਜੋ ਹਾਲਤ ਹੈ, ਨਸ਼ਿਆਂ ਨੇ ਬਰਬਾਦ ਕੀਤੀ ਹੋਈ ਹੈ। ਪਿਛਲੀਆਂ ਸਰਕਾਰੀ ਸਰਕਾਰਾਂ ਤੋਂ, ਅਕਾਲੀ ਸਰਕਾਰ ਤੋਂ ਲੈ ਕੇ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਲਗਾਤਾਰ 5 ਸਾਲ ਨਸ਼ਾ ਵਿਕਦਾ ਰਿਹਾ। ਹੁਣ ਤੋਂ 2 ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਨਸ਼ਾ ਵਿਕ ਰਿਹਾ। ਬਲਵਿੰਦਰ ਸਿੰਘ ਸੇਖੋਂ ਸਾਹਿਬ ਅਸੀਂ ਕਾਫੀ ਦੇਰ ਤੋਂ ਦੇਖ ਰਹੇ ਸੀਗੇ ਵੀ ਜੋ SYSTEM ਦੇ ਵਿੱਚ ਜੋ ਸਰਕਾਰਾਂ ਦੇ ਮੰਤਰੀਆਂ ਵੱਲੋਂ, SYSTEM ਵੱਲੋਂ ਜਾਂ ਸਰਕਾਰਾਂ ਦੇ ਜੋ ਮੌਜੂਦਾ ਸਰਕਾਰਾਂ ਦੇ ਜੋ ਮੰਤਰੀ ਜਾਂ ਐਮਐਲਏ ਹੁੰਦੇ ਨੇ, ਉਹਨਾਂ ਵੱਲੋਂ ਜਿਸ ਤਰੀਕੇ ਦਾ ਪੰਜਾਬ ਦੇ ਲੋਕਾਂ ਨਾਲ ਅਨਿਆਏ ਹੁੰਦਾ, ਉਹਦੇ ਖਿਲਾਫ ਇਹ ਬੜੀ ਦਲੇਰੀ ਤੇ ਦ੍ਰਿੜਤਾ ਨਾਲ ਲੜਦੇ ਨੇ ਤੇ ਉਹਦੇ ਖਿਲਾਫ ਇਹ ਜੰਗ ਲੜ ਰਹੇ ਨੇ। ਜੋ SYSTEM ਹੈ ਅੱਜ ਜਿੱਥੇ ਗਲਤ ਹੋ ਰਿਹਾ ਹੈਗਾ ਉੱਥੇ ਬੋਲਦੇ ਨੇ ਇਹ। ਤੋਂ ਜਦੋਂ ਅਸੀਂ ਦੇਖਿਆ ਦੀ ਨਸ਼ਿਆਂ ਦੇ ਖਿਲਾਫ ਇਹ ਲੜਾਈ ਲੜ ਰਹੇ ਨੇ, ਇੱਕ ਵਾਰ ਰਾਜਾ ਵੜਿੰਗ ਦੇ ਖਿਲਾਫ ਵੀ ਇਹਨਾਂ ਨੇ ਉੱਥੇ ਮੱਤੇ ਵਾਲੇ ਜੰਗਲਾਂ ਦੇ ਵਿੱਚ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਲੋਕ ਇਹ ਮਤਲਬ ਕਿ ਹਾਲਾਤ ਨੇ ਜੋ ਪੰਜਾਬ ਦੇ ਜ਼ਿੰਮੇਵਾਰ ਹੋ। ਇਹ ਸਾਰੀਆਂ ਗੱਲਾਂ ਦੇਖ ਕੇ ਅਸੀਂ ਸੇਖੋਂ ਸਾਹਿਬ ਨੂੰ YouTube channel ਰਾਹੀਂ ਜਾਂ ਪੇਜ ਰਾਹੀਂ ਦੇਖਿਆ ਸੀਗਾ ਵੀ ਇੱਦਾਂ ਦੇ ਲੋਕ ਨੇ ਜੋ ਆਪਣੇ ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੀ ਗੱਲਾਂ ਲਈ ਜਾਂ ਪੰਜਾਬ ਦੀ ਨੌਜਵਾਨੀ ਲਈ ਜਾਂ ਪੰਜਾਬ ਦੇ ਮੁਲਾਜ਼ਮਾਂ ਲਈ ਜਿੱਥੇ ਅੱਜ ਤੱਕ ਕੋਈ ਵੀ ਨਹੀਂ ਬੋਲਿਆ, ਖਾਸ ਕਰਕੇ ਪੁਲਿਸ ਮੁਲਾਜ਼ਮਾਂ ਲਈ, ਤੇ ਉੱਥੇ ਲੜ ਸਕਦੇ ਨੇ, ਉੱਥੇ ਪਹਿਰਾ ਦੇ ਸਕਦੇ ਨੇ। ਤੇ ਇਸ ਕਰਕੇ 2 ਸਾਲ ਪਹਿਲਾਂ, 5 ਸਾਲ ਪਹਿਲਾਂ ਮੈਂ ਆਪਣੀ ਥਾਣੇਦਾਰ ਦੀ ਨੌਕਰੀ ਤੋਂ ਮੈਂ ਰਿਟਾਇਰਮੈਂਟ ਲਈ ਸੀਗੀ, ਤਾਂ ਕਿ ਗਲਤ ਹੁੰਦਾ ਦੇਖਿਆ, ਅਸੀਂ ਵੀ ਨਹੀਂ ਦੇਖ ਰਹੇ ਸੀ, ਅਸੀਂ ਵੀ SYSTEM ਨਾਲ ਲੜ ਰਹੇ ਸੀ, ਅਸੀਂ ਵੀ ਗਲਤ ਦੇ ਖਿਲਾਫ ਬੋਲਦੇ ਸੀਗੇ। ਨਹੀਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਸਾਡੇ ਨਾਲ ਵੀ ਧੱਕਾ ਕਰਕੇ ਸਾਨੂੰ ਵੀ, ਜਿਵੇਂ ਸੇਖੋਂ ਸਾਹਿਬ ਨੂੰ ਡਿਸਮਿਸ ਕੀਤਾ ਹੈਗਾ, ਤੇ ਉਸ ਤਰੀਕੇ ਨਾਲ ਸਾਨੂੰ ਵੀ ਇਹ ਡਿਸਮਿਸ ਕਰ ਸਕਦੇ ਸੀ। ਇਹਨਾਂ ਦੀ ਤਿਆਰੀ ਵੀ ਸੀਗੀ। ਤੇ ਅੱਜ ਜੋ ਬਲਵਿੰਦਰ ਸਿੰਘ ਸੇਖੋਂ ਨੇ, ਇਹਨਾਂ ਨੂੰ ਨਾ ਤਾਂ ਕੋਈ ਪੈਨਸ਼ਨ ਮਿਲਦੀ ਹੈ, ਨਾ ਹੀ ਇਹਨਾਂ ਦੇ ਜੋ ਭੱਤੇ ਨੇ ਉਹ ਵੀ ਨਹੀਂ ਦਿੱਤੇ ਗਏ। ਪੰਜਾਬ ਪੁਲਿਸ ਦੇ ਖਾਸ ਕਰਕੇ ਮੁਲਾਜ਼ਮਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਤੁਹਾਡੇ ਲਈ ਜੋ ਕਿਸੇ ਕੋਈ ਵੀ ਸਰਕਾਰਾਂ ਦਾ ਜੋ ਸਰਕਾਰ ਹੋਵੇ, ਕਾਂਗਰਸ ਦੀ ਹੋਵੇ ਜਾਂ ਪਿਛਲੇ ਤੋਂ ਪਹਿਲਾਂ ਅਕਾਲੀ ਸਰਕਾਰ ਸੀ ਜਾਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਮੁਲਾਜ਼ਮਾਂ ਦੀ ਗੱਲ ਨਾ ਕਿਸੇ ਨੇ ਕੀਤੀ ਹੈ, ਨਾ ਕਿਸੇ ਨੇ ਕਰਨੀ ਹੈ। ਬਲਵਿੰਦਰ ਸਿੰਘ ਸੇਖੋਂ ਸਾਹਿਬ ਨੇ ਇੱਕ ਚੋਣ ਮੈਨੀਫੈਸਟੋ ਵਿੱਚ ਵੀ ਪੁਲਿਸ ਮੁਲਾਜ਼ਮਾਂ ਲਈ ਖਾਸ ਕਰਕੇ ਗੱਲ ਲਿਖੀ ਹੈ। ਇੱਕ ਤਾਂ ਪੁਲਿਸ ਮੁਲਾਜ਼ਮਾਂ ਦੀ 8 ਘੰਟੇ ਡਿਊਟੀ ਹੋਣੀ ਚਾਹੀਦੀ ਹੈ। ਇੱਕ ਹੋਰ ਵੀ ਜਿਹੜੇ ਆ ਪੁਲਿਸ ਰੂਲ ਨੇ ਜੋ ਅੰਗਰੇਜ਼ਾਂ ਵੇਲੇ ਦੇ ਚੱਲੇ ਆ ਰਹੇ ਨੇਗੇ, ਉਹਨਾਂ ਨੂੰ ਬਦਲਣ ਦੀ ਗੱਲ ਜੇ ਆਪਣੇ ਲਈ ਲੜ ਸਕਦੇ ਨੇ ਤਾਂ ਸੇਖੋਂ ਸਾਹਿਬ ਵੀ ਲੜ ਸਕਦੇ ਨੇ, ਜਿਵੇਂ ਤੁਸੀਂ ਦੇਖ ਵੀ ਰਹੇ ਹੋ। ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਵੀ ਪਾਇਆ ਹੈਗਾ ਵੀ ਤੁਹਾਡੇ ਲਈ, ਤੁਹਾਡੀਆਂ ਗੱਲਾਂ ਲਈ, ਤੁਹਾਡੀ ਸਹੀ ਹੱਕਾਂ ਲਈ, ਸਹੀ ਮੰਗਾਂ ਲਈ ਅਸੀਂ ਲੜਾਂਗੇ, ਲੜਦੇ ਵੀ ਰਹਾਂਗੇ। ਇਸ ਲਈ ਮੈਂ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਸੰਗਰੂਰ ਜ਼ਿਲ੍ਹੇ ਦੇ ਤੇ ਹੋਰ ਡਿਪਾਰਟਮੈਂਟਾਂ ਦੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਵੀ ਬਲਵਿੰਦਰ ਸਿੰਘ ਸੇਖੋਂ ਵਰਗੇ, ਵਰਕ ਸਾਹਿਬ ਵਰਗੇ ਇਨਸਾਨ ਇਹ ਬਾਰ-ਬਾਰ ਨਹੀਂ ਪੈਦਾ ਹੁੰਦੇ, ਇਹ ਸਾਲਾਂ ਬਾਅਦ ਪੈਦਾ ਹੁੰਦੇ ਨੇ। ਤਾਂ ਇਹਨਾਂ ਨੂੰ ਆਪਾਂ ਇਸ ਲਈ ਤਕੜਾ ਕਰੀਏ। ਜੇ ਇਹ ਮਤਲਬ ਕਿ ਐਮਪੀ ਨਹੀਂ ਵੀ ਅੱਜ ਦੀ ਡੇਟ ਦੇ ਵਿੱਚ ਪਹਿਲਾਂ ਤਾਂ ਵੱਧ ਤੋਂ ਵੱਧ ਵੋਟਾਂ ਪਾਈਏ ਇਹਨਾਂ ਨੂੰ, ਜੇ ਨਹੀਂ ਵੀ ਬਣਦੇ ਤਾਂ ਇਹਨਾਂ ਨੇ ਇੱਕ ਫੈਸਲਾ ਲਿਆ ਗਿਆ ਵੀ ਸੰਗਰੂਰ ਦੇ ਵਿੱਚ ਰਹਿ ਕੇ ਪੂਰੇ ਪੰਜਾਬ ਦੀ ਲੜਾਈ ਮੁਲਾਜ਼ਮਾਂ ਦੀ ਹੋਵੇ ਜਾਂ ਪੰਜਾਬ ਦੀ ਜਵਾਨੀ ਦੀ ਹੋਵੇ ਜਾਂ ਪੰਜਾਬ ਦੀ ਕਿਸਾਨੀ ਦੀ ਹੋਵੇ, ਇੱਥੇ ਰਹਿ ਕੇ ਇਹ ਲੜਾਈ ਲੜਨਗੇ।
ਤੇ ਇਸ ਲਈ ਮੈਂ ਸਾਰੇ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਵੀ ਬਲਵਿੰਦਰ ਸਿੰਘ ਸੇਖੋਂ ਸਾਹਿਬ ਨੂੰ ਵੋਟਾਂ ਪਾਓ, ਤਕੜਾ ਕਰੋ, ਤਾਂ ਕਿ ਆਪਣੇ ਲਈ ਇਹ ਡਟ ਕੇ ਲੜ ਸਕਣ, ਖੜ ਸਕਣ। ਜਿਵੇਂ ਹੋਰ ਪਾਰਟੀਆਂ ਕਹਿੰਦੀਆਂ ਨੇ, ਜਿਵੇਂ ਕਾਂਗਰਸ ਕਹਿੰਦੀ ਹੈ ਵੀ ਸਾਡੀ ਕਾਂਗਰਸ ਪਾਰਟੀ ਆ, ਅਕਾਲੀ ਦਲ ਕਹਿੰਦੇ ਸਾਡੀ ਅਕਾਲੀ ਦਲ ਹੈ, ਤੇ ਆਮ ਆਦਮੀ ਪਾਰਟੀ, ਬੀਜੇਪੀ ਪਾਰਟੀ, ਸੇਖੋਂ ਸਾਹਿਬ ਦੀ ਕੀ ਪਾਰਟੀ ਹੈ? ਸੇਖੋਂ ਸਾਹਿਬ ਦੇ ਇੱਕ ਮੁਲਾਜ਼ਮ ਹੀ ਪਾਰਟੀ ਨੇ, ਜੋ ਆਪਾਂ ਸਾਰੇ ਇਹਨਾਂ ਦੇ ਪਰਿਵਾਰਕ ਆ, ਸਾਡੇ ਡਿਪਾਰਟਮੈਂਟ ਚੋਂ ਨੇ ਇਹ। ਸਾਡੇ ਡਿਪਾਰਟਮੈਂਟ ਦੀਆਂ ਮੁਸ਼ਕਲਾਂ ਤੇ ਜੋ ਜਿਸ ਤਰੀਕੇ ਦੇ ਡਿਪਾਰਟਮੈਂਟਾਂ ਦੇ ਵਿੱਚ ਧੱਕੇ ਹੁੰਦੇ ਨੇ, ਇਹਨਾਂ ਨੂੰ ਭਲੀ ਭਾਂਤ ਤੋਂ ਜਾਣੂ ਨੇ ਇਹ। ਇਹ ਚੰਗੀ ਤਰ੍ਹਾਂ ਇਹ ਇਸ SYSTEM ਨਾਲ ਲੜ ਕੇ ਇਹ ਆਪਣੇ ਲਈ ਲੜ ਸਕਦੇ ਨੇ, ਆਪਣੇ ਲਈ ਖੜ ਸਕਦੇ ਨੇ। ਬਲਵਿੰਦਰ ਸਿੰਘ ਸੇਖੋਂ ਸਾਹਿਬ ਨੂੰ ਵੋਟ ਪਾਓ, ਨਾਲ ਸਪੋਰਟ ਕਰੋ। ਵੋਟ ਤਾਂ ਤੁਸੀਂ ਪਾਓ ਹੀ ਪਾਓ, ਕਿਉਂਕਿ ਇਹਨਾਂ ਦੀ ਪਾਰਟੀ ਤਾਂ ਇਹੀ ਹੈ, ਆਪਣੇ ਪੁਲਿਸ ਹੀ ਇਹਨਾਂ ਦੀ ਪਾਰਟੀ ਹੈ, ਪੁਲਿਸ ਹੀ ਇਹਨਾਂ ਦਾ ਪਰਿਵਾਰ ਹੈ। ਤਾਂ ਅਸੀਂ ਵੀ ਜਿੱਥੇ ਥਾਣੇਦਾਰ ਹੋਣ ਦੇ ਨਾਤੇ ਮੈਂ ਆਪਦੇ ਸਾਥੀਆਂ ਨੂੰ, ਹੋਰ ਸਾਰੇ ਦੋਸਤਾਂ ਨੂੰ, ਰਿਟਾਇਰ ਥਾਣੇਦਾਰ ਮੈਂ ਹੋਇਆ ਸੀ, ਤੇ ਬੇਨਤੀ ਕਰਦਾ ਵੀ ਇਹਨਾਂ ਨੂੰ ਵੋਟਾਂ ਪਾਓ ਤੇ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾ ਕੇ ਤਕੜਾ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿੱਤਣ ਚਾਹੇ ਹਾਰਨ, ਜੇ ਹਾਰਦੇ ਵੀ ਨੇ, ਵਧੀਆ ਵੋਟਾਂ ਪੈਂਦੀਆਂ ਤਾਂ ਵੀ ਇਹ ਐਮਪੀ ਹੋਣਗੇ, ਆਪਣੇ ਲਈ ਲੜਨਗੇ। ਇਹੀ ਮੈਂ ਸੁਨੇਹਾ ਦੇਣਾ ਤੁਹਾਨੂੰ।
ਹੋਮਗਾਰਡ ਵਾਲੇ ਨੇ, ਉਹਨਾਂ ਨੂੰ ਕੋਈ ਪੈਨਸ਼ਨ ਨਹੀਂ ਲੱਗੀ ਹੋਈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜੇ ਪੰਜਾਬ ਪੁਲਿਸ ਨਾਲੋਂ ਵੀ ਵੱਧ ਡਿਊਟੀ ਜੇ ਕਰ ਰਹੀ ਹੈ ਤਾਂ ਪੰਜਾਬ ਹੋਮਗਾਰਡ ਕਰ ਰਹੀ ਹੈ, ਜਿਨ੍ਹਾਂ ਨਾਲ ਬੜਾ ਧੱਕਾ ਵੀ ਹੁੰਦਾ ਗਾ, ਉਹਨਾਂ ਨੂੰ ਗਲਤ ਵੀ ਬੋਲਿਆ ਜਾਂਦਾ ਗਾ, ਉਹਨਾਂ ਦੀ ਅਣਗੌਲਿਆ ਕੀਤਾ ਜਾਂਦਾ ਗਾ, ਉਹਨਾਂ ਨਾਲ ਮਾੜਾ ਬਿਹੇਵੀਅਰ ਕੀਤਾ ਜਾਂਦਾ ਗਾ, ਉਹਨਾਂ ਨੂੰ ਇੱਕ ਪੀਅਨ ਦੀ ਤਰ੍ਹਾਂ ਉਹਨਾਂ ਨੂੰ ਸਾਡੇ ਪੁਲਿਸ ਦੇ ਜਿਹੜੇ ਵੱਡੇ ਅਫਸਰ ਨੇ ਬਿਹੇਵੀਅਰ ਉਹਨਾਂ ਨਾਲ ਕਰਦੇ ਨੇ। ਜੇ ਉਹਨਾਂ ਪੰਜਾਬ ਪੁਲਿਸ, ਪੰਜਾਬ ਹੋਮਗਾਰਡ ਦੇ ਮੁਲਾਜ਼ਮਾਂ ਨੂੰ ਵੀ ਮੈਂ ਬੇਨਤੀ ਕਰਦਾ, ਜੇ ਸਾਡੇ ਲਈ ਲੜ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਬਲਵਿੰਦਰ ਸੇਖੋਂ ਹੀ ਲੜ ਸਕਦਾ, ਕਿਉਂਕਿ ਭਲੀ ਭਾਂਤ ਇਹ ਸਾਰੀਆਂ ਸਮੱਸਿਆਵਾਂ ਤੋਂ, ਪੁਲਿਸ ਡਿਪਾਰਟਮੈਂਟ ਦੀਆਂ ਹੋਣ ਜਾਂ ਹੋਰ ਡਿਪਾਰਟਮੈਂਟਾਂ ਦੀਆਂ ਹੋਣ, ਇਹ ਸਾਰੀਆਂ ਭਲੀ ਭਾਂਤ ਇਹਨਾਂ ਦੀ ਮੁਸ਼ਕਲਾਂ ਤੋਂ, ਤੁਹਾਡੀਆਂ ਮੰਗਾਂ ਤੋਂ ਇਹ ਬਿਲਕੁਲ ਜਾਣਦੇ ਨੇ। ਤੇ ਜ਼ਰੂਰ ਮੈਂ ਬੇਨਤੀ ਕਰਨਾ ਚਾਹੁੰਦਾ, ਪਿਛਲੇ ਸਾਰੇ ਸਰਕਾਰ ਨੂੰ ਤੁਸੀਂ ਦੇਖ ਚੁੱਕੇ ਹੋ, ਜਾਂ ਅਕਾਲੀ ਦਲ ਸਰਕਾਰ ਹੋਵੇ ਜਾਂ ਕਾਂਗਰਸ ਹੋਵੇ ਜਾਂ ਬੀਜੇਪੀ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ ਜਾਂ ਸਿਮਰਨਜੀਤ ਸਿੰਘ ਮਾਨ ਹੋਵੇ। ਸਿਮਰਨਜੀਤ ਮਾਨ ਤੇ ਜਿੱਥੇ ਹੋਰ ਪਾਰਟੀਆਂ ਅੱਜ ਤੱਕ ਨਹੀਂ ਬੋਲੀਆਂ ਕਿਸੇ ਆਪਣੇ ਸਮੱਸਿਆਵਾਂ ਤੇ, ਸਿਮਰਨਜੀਤ ਸਿੰਘ ਮਾਨ ਵੀ ਅੱਜ ਤੱਕ ਆਪਣੇ ਸਮੱਸਿਆਵਾਂ ਤੇ ਕਦੇ ਵੀ ਨਹੀਂ ਬੋਲੇ, ਮੁਲਾਜ਼ਮਾਂ ਦੇ ਖਾਸ ਕਰਕੇ। ਇਸ ਲਈ ਮੈਂ ਬੇਨਤੀ ਕਰਦਾ ਬਲਵਿੰਦਰ ਸਿੰਘ ਸੇਖੋਂ ਸਾਹਿਬ ਨੂੰ ਆਪਾਂ ਵੋਟਾਂ ਪਾ ਕੇ ਤਕੜਾ ਕਰੋ। ਤੇ ਇੱਕ ਹੋਰ ਮੈਂ ਸਾਰੇ ਮੁਲਾਜ਼ਮਾਂ ਨੂੰ ਦੱਸਣਾ, ਸਾਰੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਬਲਵਿੰਦਰ ਸਿੰਘ ਸੇਖੋਂ ਸਾਹਿਬ ਦੇ ਕਿਤੇ ਵੀ ਪਾਰਲੀਮੈਂਟ ਹਲਕੇ ਦੇ ਵਿੱਚ ਬੂਥ ਨਹੀਂ ਲੱਗਣੇ, ਤੇ ਨਾ ਹੀ ਅਸੀਂ ਇੰਨੇ ਸਮਰੱਥ ਹਾਂ ਵੀ ਸਾਰੇ ਹਲਕੇ ਦੇ ਵਿੱਚ ਬੂਥ ਲਾ ਸਕੀਏ, ਨਾ ਹੀ ਸਾਡੇ ਕੋਲ ਇੰਨਾ ਪੈਸਾ ਹੈਗਾ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਆਪ ਬਲਵਿੰਦਰ ਸਿੰਘ ਸੇਖੋਂ ਸਾਹਿਬ ਦਾ, ਬਲਵਿੰਦਰ ਸਿੰਘ ਸੇਖੋਂ ਤੇ ਲੱਭ ਕੇ ਤੇ ਉਹਨਾਂ ਦਾ ਚੋਣ ਨਿਸ਼ਾਨ ਰੋਡ ਰੋਲਰ, ਰੋਡ ਰੋਲਰ ਲੱਭ ਕੇ ਵੀ ਆਪਣੇ ਆਪ ਤੁਸੀਂ ਵੋਟਾਂ ਪਾਉਣੀਆਂ ਨੇ, ਆਪਣੇ ਆਪ ਤੁਸੀਂ ਘਰੋਂ ਜਾਣਾ। ਅਸੀਂ ਤੁਹਾਡੇ ਲਈ ਨਾ ਕੋਈ ਰਿਕਸ਼ਾ, ਨਾ ਕੋਈ ਆਟੋ, ਨਾ ਕੋਈ ਹੋਰ ਤੁਹਾਡੇ ਲਈ ਵੋਟਾਂ ਘਰੋਂ ਲਿਆ ਕੇ ਅਸੀਂ ਇੰਤਜ਼ਾਮ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸਮਰੱਥ ਨਹੀਂ ਹੈ। ਇਹ ਅਰਬਾਂਪਤੀ ਬੰਦੇ ਨੇ ਜੋ ਪਹਿਲਾਂ ਚੋਣਾਂ ਲੜ ਰਹੇ ਨੇ, ਚਾਹੇ ਉਹ ਕਾਂਗਰਸ ਦੇ ਹੋਣ ਜਾਂ ਅਰਵਿੰਦ ਖੰਨਾ ਹੋਵੇ ਜਾਂ ਹੋਰ ਪਾਰਟੀਆਂ, ਜਾਂ ਸਿਮਰਨਜੀਤ ਸਿੰਘ ਮਾਨ ਹੋਵੇ, ਕਰੋੜਾਂ ਰੁਪਈਆ ਇਹਨਾਂ ਨੂੰ ਬਾਹਰੋਂ ਫੰਡ ਆਉਂਦਾ ਗਾ। ਸੇਖੋਂ ਸਾਹਿਬ ਆਪਦਾ ਘਰ ਫੂਕ ਕੇ ਲੜਾਈ ਲੜ ਰਹੇ ਨੇ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹਨਾਂ ਨੂੰ ਤਕੜਾ ਕਰੀਏ। ਰੋਡ ਰੋਲਰ ਜੋ 21 ਨੰਬਰ ਤੇ ਚੋਣ ਨਿਸ਼ਾਨ ਆ, ਉਹ ਤੇ ਵੋਟਾਂ ਪਾਈਏ ਤੇ ਇਹਨਾਂ ਨੂੰ ਤਕੜਾ ਕਰੀਏ। ਧੰਨਵਾਦ।